ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ Vlog ਦੇ ਵਿੱਚ। ਤੇ ਇਹ Vlog ਆਪਾਂ ਬਾਹਲੀ ਕੋਈ ਹੁਣ ਖੁਸ਼ੀ ਨਾਲ ਨਹੀਂ ਬਣਾ ਰਹੇ, ਥੋੜ੍ਹਾ ਜਿਹਾ ਤਕਲੀਫ ਹੈ ਬਈ ਜਵਾਕ ਸਾਡੇ ਬਿਮਾਰ ਨੇ ਦੋਨੋਂ ਹੀ, ਨਵੇਂ ਜਵਾਕ, ਤੇ ਵੱਡਾ ਵੀ ਤੇ ਛੋਟਾ ਵੀ। ਤੇ ਹੁਣ ਜਿਹੜਾ ਵੱਡਾ ਹੈ ਉਹਨੂੰ ਤੇ ਕੱਲ੍ਹ ਰਾਤ ਦਾ ਪਰਸੋਂ ਦਾ ਯਾਨੀ ਕਿ ਬਹੁਤ ਬੁਰਾ ਹਾਲ ਹੈ। ਉਹ ਨਾ ਸਾਨੂੰ ਜਾਂ ਨਾ ਤੇ ਸੌਣ ਦਿੰਦਾ, ਰੋਈ ਜਾਂਦਾ ਰੋਈ ਜਾਂਦਾ ਹੈ ਨਾ ਮਨਪ੍ਰੀਤ?
ਹੂੰ।
ਸਮਝ ਨਹੀਂ ਆਉਂਦੀ ਉਹਨੂੰ ਕੀ ਤਕਲੀਫ ਹੈ ਕੀ ਨਹੀਂ ਹੈ ਨਾ। ਤੇ ਹੁਣ ਉਹਨੂੰ ਜਾ ਕੇ Hospital, ਇੱਕ Hospital ਹੈ ਹੈ ਨਾ, ਜਿੱਥੇ ਨੰਨੂ ਦਾਖਲ ਸੀਗੀ, ਤੇ ਅਸੀਂ ਸੋਚ ਰਹੇ ਉੱਥੇ ਦਿਖਾਈਏ ਹੁਣ ਹੈ ਨਾ, ਤੇ ਉੱਥੇ ਲੈ ਕੇ ਜਾਣਾ। ਤੇ ਜਿਹੜਾ ਛੋਟਾ ਉਹਨੂੰ Hospital ਉਹਨੂੰ ਦਾਖਲ ਕਰਾਇਆ, ਤੇ ਦਾਖਲ ਹੈ ਉੱਥੇ ਜਿੱਥੇ ਨੰਨੂ ਹੋਈ ਸੀ, ਜਿੱਥੇ ਅਧਿਰਾਜ ਹੋਇਆ ਸੀ, ਉੱਥੇ ਦਾਖਲ ਕਰਾਇਆ ਹੋਇਆ। ਉਹਨੂੰ ਪੀਲੀਏ ਦੀ ਸ਼ਿਕਾਇਤ ਹੈ, ਕਾਫੀ ਜ਼ਿਆਦਾ ਪੀਲੀਆ ਹੈ। ਤੇ ਹੋਣਾ ਚਾਹੀਦਾ ਸੀ ਕਿੰਨਾ, ਕਹਿੰਦੇ ਵੀ ਜ਼ੀਰੋ ਪੁਆਇੰਟ ਅੱਠ ਹੋਣਾ ਚਾਹੀਦਾ, ਜ਼ੀਰੋ ਪੁਆਇੰਟ ਉੱਨੀ ਹੈ, ਤੇ ਬਹੁਤ ਜ਼ਿਆਦਾ ਵਧਿਆ ਹੋਇਆ। ਤੇ ਹੁਣ ਉਹਨੂੰ ਉੱਥੇ ਦਾਖਲ ਕਰਾਇਆ, ਉਹਨੂੰ ਦੇਖਦੇ ਹਾਂ ਹੈ ਨਾ, ਉੱਥੇ ਲਾਈਟਾਂ ਦੇ ਵਿੱਚ ਉਹ ਰੱਖਣਗੇ ਹੈ ਨਾ, ਤੇ ਇੱਕ ਦੋ ਦਿਨਾਂ 'ਚ ਉਹ ਯਾਨੀ ਕਿ ਰਿਕਵਰ ਹੁੰਦਾ। ਤੇ ਬਸ ਹੁਣ ਇਹੀ ਅਰਦਾਸ ਹੈ ਵੀ ਜਲਦੀ ਤੋਂ ਜਲਦੀ ਰਿਕਵਰ ਹੋ ਜਾਏ ਹੈ ਨਾ, ਤੇ ਠੀਕ ਠਾਕ ਹੋ ਜਾਏ ਪਰਮਾਤਮਾ।
ਹੂੰ।
ਯਾਨੀ ਕਿ ਬਹੁਤ ਜ਼ਿਆਦਾ ਮੂਡ ਖਰਾਬ ਹੋਇਆ ਪਿਆ ਸਾਡਾ ਸਾਰਿਆਂ ਦਾ, ਤੇ ਇੱਦਾਂ ਲੱਗਦਾ ਵੀ ਇੱਦਾਂ ਨਜ਼ਰ ਨਹੀਂ ਲੱਗ ਜਾਂਦੀ ਹੈਗੀ ਵੀ ਫਿਰ ਹੁਣ ਕਈ ਆਪਣੇ ਰਿਸ਼ਤੇਦਾਰ ਵੀ ਕਹਿਣਗੇ ਹੈ ਨਾ,
ਪਾਪਾ ਹੈ ਪਾਪਾ, ਕੈਮਰਾ ਮੇਰੇ ਵੱਲ ਹੋਇਆ ਪਿਆ।
ਝੂਠੀ ਜੀ। ਤੇ ਕਈ ਰਿਸ਼ਤੇਦਾਰ ਇਹ ਵੀ ਕਹਿਣਗੇ ਵੀ ਹਾਂ ਵੀ ਤੁਸੀਂ ਆਹ ਸ਼ੋਅ ਕਰਦੇ ਹੋ, ਇੱਦਾਂ ਸ਼ੋਅ, ਨਜ਼ਰ ਤਾਂ ਆਪੇ ਲੱਗਣੀ। ਗੱਲ ਵੀ ਸਹੀ ਹੈ ਨਾ, ਹੋ ਸਕਦਾ ਨਜ਼ਰ ਲੱਗ ਸਕਦੀ, ਨਜ਼ਰ ਬਹੁਤ ਮਾੜੀ ਚੀਜ਼ ਹੈ, ਬਾਕੀ ਚੀਜ਼ਾਂ ਨੂੰ ਆਪਾਂ ਮੰਨਦੇ ਨਹੀਂ, ਪਰ ਇਹ ਨਜ਼ਰ ਜਿਹੜੀ ਜਿਹੜੀ ਨਜ਼ਰ ਹੈ ਨਾ, ਇਹ ਬਹੁਤ ਖਤਰਨਾਕ ਚੀਜ਼ ਹੈ, ਇਹ ਲੱਗਦੀ ਲੱਗਦੀ ਹੈ।
ਮੰਮਾ ਨਹੀਂ ਅੱਡੀ ਵੇਖਦੀ ਵੀ। ਹਾਂ ਬੜੀ।
ਤੇ ਮੈਨੂੰ ਵੀ ਉਹੀ ਲੱਗਦਾ ਵੀ ਜਵਾਕਾਂ ਨੂੰ ਨਜ਼ਰ ਜਿਹੀ ਲੱਗ ਗਈ ਹੈ। ਤੇ ਚਲੋ ਖੈਰ, ਆਪਾਂ ਦਵਾਈ ਵਗੈਰਾ ਤੇ ਹੁਣ ਲੈਣੀ ਪੈਣੀ ਹੈ, ਲਵਾਂਗੇ। ਤੇ ਨੰਨੂ
ਹੈਂ? ਮੈਂ ਕੀ ਕੀਤਾ?
ਦਵਾਈ ਵਗੈਰਾ ਹੁਣ ਲਵਾਂਗੇ ਤੇ ਦੇਖਦੇ ਹਾਂ ਵੀ ਆਰਾਮ ਆਈ ਜਾਵੇ, ਵਾਹਿਗੁਰੂ ਕਰੇ ਜਲਦੀ ਤੋਂ ਜਲਦੀ।
ਮੈਂ ਕੁਛ ਵੀ ਕੀਤਾ।
ਤੇ ਹੁਣ ਇਹਨੂੰ ਕਾਕੇ ਨੂੰ ਲੈ ਕੇ ਜਾਣਾ Hospital, ਤੇ ਇੱਕ ਤਾਂ Hospital, ਦੂਜੇ ਨੂੰ ਲੈ ਕੇ ਜਾਣਾ। ਬਹੁਤ ਜ਼ਿਆਦਾ ਯਾਨੀ ਕਿ ਤਕਲੀਫ ਹੁੰਦੀ ਹੈ। ਇੱਕ ਤਾਂ ਬੱਚੇ ਬਿਮਾਰ, ਉੱਪਰ ਪੈਸਿਆਂ ਦਾ ਘਰ ਬਣ ਜਾਂਦਾ ਹੈ, ਫਿਰ ਬਹੁਤ ਫਾਲਤੂ ਜਿਹੀਆਂ ਹੈ ਨਾ ਊਟ ਪਟਾਂਗ ਜਿਹਾ ਦਿਮਾਗ ਜਿਹੜਾ ਘੁੰਮਦਾ ਰਹਿੰਦਾ, ਟੈਨਸ਼ਨ ਹਰ ਟਾਈਮ ਰਹਿੰਦੀ ਹੈ। ਤੇ ਫਿਲਹਾਲ ਹੁਣ ਦੇਖਦੇ ਹਾਂ ਇਹਨੂੰ ਤਿਆਰ ਲੈ ਕੇ ਜਾਂਦੇ। ਤੇ ਇਹ ਵੀ ਕੁੜੀ ਸਾਡੀ ਨਾ ਮੁੜਦੀ ਨਹੀਂ ਹੈਗੀ। ਆਹ ਦੇਖੋ, ਇਹਦੇ ਪੈਰਾਂ 'ਚ ਕੋਈ ਚੱਪਲ ਨਹੀਂ, ਕੋਈ ਕੁਛ ਨਾ।
ਹੈਗਾ।
ਵੀਹ ਵਾਰੀ ਸਮਝਾਇਆ ਵੀ ਤੂੰ ਪੁੱਤ ਕੱਪੜੇ ਚੱਜ ਨਾਲ ਚੱਪਲਾਂ ਪਾ ਕੇ ਘਰੇ ਘੁੰਮਿਆ ਕਰ। ਨਵੀਆਂ ਦੇ ਲੈ ਇਹਨੂੰ ਸ਼ੂ ਲਿਆ ਕੇ ਦਿੱਤੇ ਨੇ ਘਰ ਪਾਉਣ ਵਾਲੇ, ਜਰਾਬਾਂ ਲਾਹ ਕੇ ਸੁੱਟ ਦਿੰਦੀ ਏ।
ਜਰਾਬਾਂ ਬਾਹਰ ਸਿੱਟੀਆਂ ਪਈਆਂ ਪਾਈਆਂ।
ਹੈਂ, ਪਜਾਮੀ ਪਾ ਲਾਹ ਕੇ ਤੇ ਆਹ ਪਾ ਲਈ ਏ ਸੜੀ ਜੀ। ਮੋਟੇ ਕੱਪੜੇ ਪਾਉਣ ਦਾ ਨਾਮ ਨਹੀਂ ਲੈਂਦੀ ਹੈਗੀ, ਬਹੁਤ ਦੁਖੀ ਕਰਦੀ ਹੈ।
ਸਾਨੂੰ ਤੇਰਾ ਤੋਬਾ ਤੋਬਾ ਤੋਬਾ।
ਲੈ ਦੇ, ਸ਼ਰਮ ਨਹੀਂ ਆਉਂਦੀ ਹੈਗੀ। ਭਰਾ ਇਹਦੇ ਬਿਮਾਰ ਨੇ ਤੇ ਇਹ ਦੇਖੋ ਨੱਚਣ ਲੱਗੀ ਹੋਈ ਏ, ਬੇਵਕੂਫ। ਜਾ ਯਾਰ,
ਓਕੇ ਬਾਏ। ਮੈਂ ਚੱਲਿਆ, ਮੈਂ ਚੱਲਿਆ ਬਾਬਾ ਪਾਣ।
ਤੈਨੂੰ ਅਕਲ ਨਹੀਂ ਹੈਗੀ?
ਬਾਈ।
ਪਾਲਾ ਪਾਲਾ ਜਰਾਬਾਂ ਪਾ ਤੇ ਉਹ ਪਾ, ਸ਼ੂ ਪਾ ਆਪਣੇ।
ਬਾਈ ਬਾਬਾ।
ਨਾਲ ਜਾਣਾ ਹੈ?
ਕਿੱਥੇ?
ਨਾਲ ਜਾਣਾ ਸਾਡੇ ਤੇ ਪਾ ਫਿਰ।
ਆ ਲੈ ਲਾ।
ਤੇ ਡੈਡੀ ਹੁਣ ਆਏ ਨੇ Hospital ਤੋਂ ਤੇ ਉੱਥੇ ਹੁਣ ਦਾਖਲ ਕਰਾਇਆ ਕਾਕੇ ਨੂੰ। ਕੀ ਕਹਿੰਦੇ ਡੈਡੀ,
ਹੈਂ?
ਕੀ ਕਹਿੰਦੇ ਨੇ ਹੁਣ?
ਕੋਈ ਨੀ, ਦਾਖਲ ਕਰ ਲਿਆ ਹੁਣ, ਵੇਖੋ ਦੋ ਘੰਟੇ ਲੱਗਣਗੇ।
ਫਿਰ ਮੰਨੀ
ਮਨੀ ਉੱਥੇ ਹੀ।
ਗੱਡੀ
ਗੱਡੀ ਲੈ ਆਂਦੀ।
ਤੁਸੀਂ ਲੈ ਕੇ ਆਏ ਫਿਰ?
ਹੂੰ ਹੂੰ।
ਚਲੀਏ ਫਿਰ।
ਚੱਲੀਏ ਫਿਰ,
ਚਲੋ।
ਚਲੋ ਫਿਰ।
ਤੇ ਇਹ ਪਾਉਣਾ ਪੈਣਾ ਗੱਡੀ ਨੂੰ।
ਪਾਣੀ ਦਾ ਬਾਬਾ ਮੈਂ।
ਹਾਂਜੀ, ਤੇ ਅੱਜ ਦਿਨ ਐਤਵਾਰ ਤੇ ਅਸੀਂ ਹੈਗੇ ਹਾਂ Hospital ਦੇ ਵਿੱਚ। ਤੇ ਕੱਲ੍ਹ ਪੂਰਾ ਦਿਨ ਵਲੌਗ ਨਹੀਂ ਬਣਾਇਆ ਕਿਉਂਕਿ ਅਸੀਂ ਬਹੁਤ ਜ਼ਿਆਦਾ ਬਿਜ਼ੀ ਸੀਗੇ। ਤੇ ਅੱਜ ਫਾਈਨਲੀ ਮੈਂ ਵਲੌਗ ਸ਼ੁਰੂ ਕੀਤਾ ਤੇ Hospital ਦੇ ਵਿੱਚ ਹੀ ਸਿੱਧਾ ਸ਼ੁਰੂ ਕੀਤਾ। ਤੇ ਹੁਣ ਚਾਹ ਪਾਣੀ ਲੈ ਕੇ ਆਏ ਸੀਗੇ ਮੈਂ ਤੇ ਸੋਨੂੰ, ਤੇ ਆ ਮੰਮੀ ਜਾ ਰਹੇ ਆ। ਤੇ ਕਾਕਾ ਸਾਡਾ ਛੋਟਾ ਇੱਥੇ ਦਾਖਲ ਹੈ Hospital 'ਚ ਹੀ।
ਆਈ।
ਤੇ ਹੁਣ ਚਾਹ ਲੈ ਕੇ ਆਏ ਆ ਤੇ ਚਾਹ ਪੀਣ ਲੱਗੇ ਨੇ ਡੈਡੀ। ਆ ਗਈ ਪੰਜੀਰੀ,
ਉਹਨੇ ਖਾਣੀ ਨਹੀਂ, ਮੈਂ ਖਾ ਲੈਣਾ।
ਠੀਕ ਆ।
ਖਾਣੀ ਨੀ?
ਆਹ ਦੇਖੋ ਚਾਹ ਪੀਣ ਲੱਗੇ ਨੇ, ਤੇਰੀ ਨਹੀਂ ਬਣਾ ਰਿਹਾ। ਤੇ ਉਹ ਕਾਕਾ ਸਾਹਮਣੇ ਉਹ ਲਾਈਟਾਂ 'ਚ ਪਾਇਆ ਹੋਇਆ। ਇੱਥੇ ਹੁਣ ਮੇਰੇ ਹਿਸਾਬ ਨਾਲ ਅੜਤਾਲੀ ਘੰਟੇ ਤੋਂ ਉੱਪਰ ਹੋ ਜਾਣਾ ਟਾਈਮ, ਅੜਤਾਲੀ ਘੰਟੇ ਤੋਂ ਉੱਪਰ ਹੋ ਜਾਣਾ ਨਾ।
ਹੂੰ।
ਤੇ ਇੱਥੇ ਬਸ ਮੈਨੂੰ ਲੱਗਦਾ ਅੱਜ ਛੁੱਟੀ ਮਿਲ ਜਾਏਗੀ ਸ਼ਾਇਦ,
ਮਿਲ ਜੇ ਤਾਂ ਵਧੀਆ ਹੀ ਹੈ।
ਮਿਲ ਜੇ ਵਧੀਆ ਹੀ ਹੈ। ਰਿਪੋਰਟ ਆਏਗੀ ਗਿਆਰਾਂ ਵਜੇ ਨਾ।
ਹੂੰ।
ਹਾਂਜੀ, ਤੇ ਮੈਂ ਹੁਣ ਤਿਆਰ ਸ਼ਿਆਰ ਹੋ ਕੇ ਤੇ ਪੱਗ ਬੰਨ੍ਹ ਲਈ ਹੈ ਹਰੀ। ਤੇ ਗੱਲ ਏਦਾਂ ਵੀ ਹੁਣ ਕਾਕੇ ਨੂੰ ਛੁੱਟੀ ਮਿਲ ਚੁੱਕੀ ਹੈ ਤੇ ਮੰਨੀ ਹੁਣੀ ਆ ਰਹੇ ਨੇ। ਮੈਂ ਸੋਚਿਆ ਚੱਲ ਮੈਂ ਜਾਊਂਗਾ, ਹੁਣ ਤਿਆਰ ਸ਼ਿਆਰ ਹੋ ਰਿਹਾ ਸੀ ਤੇ ਮੈਂ ਸੋਚਿਆ ਚੱਲ ਮੈਂ ਜਾਣਾ। ਤੇ ਉਹ ਕਹਿ ਰਹੇ ਵੀ ਅਸੀਂ ਆ ਹੀ ਰਹੇ ਹਾਂ, ਛੁੱਟੀ ਮਿਲ ਚੁੱਕੀ ਹੈ। ਤੇ ਹੁਣ ਮਾੜੀ ਮੋਟੀ ਸਾਫ਼ ਸਫਾਈ ਕਰ ਲਈ ਹੈ ਤੇ ਰੋਟੀ ਪਾਣੀ ਹਲੇ ਮੈਂ ਖਾਧਾ ਨਹੀਂ, ਰੋਟੀ ਤੋਂ ਥੋੜ੍ਹਾ ਜਿਹਾ ਲੇਟ ਹੋ ਗਿਆ ਕੰਮ। ਤੇ ਬਾਕੀ ਹੁਣ ਦੇਖਦੇ ਹਾਂ। ਮਨਪ੍ਰੀਤ ਕਰ ਲਈ ਤਿਆਰੀ, ਸਾਫ਼ ਸਫਾਈ ਕਰ ਲਈ?
ਹਾਂ, ਸਾਫ ਸਫਾਈ ਹੋ ਗਈ ਹੈ।
ਅੱਛਾ,
ਬਸ ਰਸੋਈ ਸਾਫ਼ ਕਰਨੀ ਹੁਣ।
ਤੇ ਰਸੋਈ ਰਸੋਈ ਸਾਫ਼ ਕਰ ਲਵੇ। ਤੇ ਮੈਂ ਹੁਣ ਥੋੜ੍ਹੀ ਜਿਹੀ ਇੱਕ ਰੈਸਪੀ ਵੀ ਬਣਾਉਣੀ ਹੈ ਛੋਟੀ ਮੋਟੀ ਆਪਣੇ ਵਾਸਤੇ, ਹੈਲਦੀ ਰੈਸਪੀ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗਾ। ਤੇ ਹੈਲਦੀ ਰੈਸਪੀ ਉਹ ਬੜੀ ਵਧੀਆ ਰੈਸਪੀ ਹੈ, ਤੁਹਾਡੇ ਨਾਲ ਪੱਕਾ ਸ਼ੇਅਰ ਕਰਾਂਗੇ, ਠੀਕ ਹੈ। ਤੇ ਹੁਣ ਤਿਆਰੀ ਸ਼ਿਆਰੀ ਕਰ ਲਈਏ, ਸਾਫ਼ ਸਫਾਈ ਮਾੜੀ ਮੋਟੀ। ਤੇ ਇੱਧਰ ਬੈੱਡ ਸ਼ੈੱਡ ਆਪਾਂ ਰੈਡੀ ਕਰਤਾ ਸਾਫ਼ ਸੁਥਰਾ। ਕਾਕੇ ਨੇ ਆਉਣਾ ਸਾਡੇ ਨੇ, ਛੋਟੇ ਨੇ।
ਤੇ ਧੁੱਪ ਅੱਜ ਬੜੀ ਕਮਾਲ ਦੀ ਚੜੀ ਹੋਈ ਹੈ ਨਾ। ਸਵੇਰ ਦਾ ਮਤਲਬ ਮੈਂ ਵਾਲ ਵੂਲ ਸੁਕਾਣੇ ਸੀਗੇ, ਤਾਂ ਕਰਕੇ ਧੁੱਪੇ ਹੀ ਬੈਠਾ ਸੀਗਾ। ਤੇ ਨਾਲੇ ਆਪਣੇ ਛੋਟੇ ਵੱਡੇ ਕਾਕੇ ਨੂੰ ਵੀ ਆਪਾਂ, ਉਹ ਵੱਡਾ ਕਾਕਾ ਕਿੱਥੇ ਹੈ?
ਸੋ ਗਿਆ।
ਸੋ ਗਿਆ ਛੱਤ ਤੇ?
ਹਾਂ, ਉਹ ਅੰਦਰ ਪਾਇਆ ਹੁਣ ਮੈਂ।
ਅੱਛਾ, ਤੇ ਉਹ ਫਿਰ ਧੁੱਪੇ ਉਹਨੂੰ ਵੀ ਅਸੀਂ ਧੁੱਪੇ ਰੱਖਿਆ ਸੀਗਾ ਤੇ ਕਾਫੀ ਜ਼ਿਆਦਾ ਨਜ਼ਲਾ ਜ਼ੁਕਾਮ ਜਿਹਾ ਹੋਇਆ ਪਿਆ ਛੋਟੇ ਨੂੰ, ਤੇ ਤਾਂ ਕਰਕੇ ਨਾ ਉਹਨੂੰ ਮੈਂ ਕਿਹਾ ਧੁੱਪ ਧੁੱਪ ਲਵਾਈਏ ਅੱਜ, ਹੈ ਨਾ ਥੋੜੀ ਜਿਹੀ।
ਹੂੰ।
ਬੱਚਿਆਂ ਨੂੰ ਨਾ ਸਰਦੀ ਜ਼ੁਕਾਮ ਬਹੁਤ ਜ਼ਿਆਦਾ ਹੋ ਰਿਹਾ ਹੁਣ ਆ ਦਿਨਾਂ ਦੇ ਵਿੱਚ ਨਾ ਸਰਦੀ, ਕਿਉਂਕਿ ਸੁੱਕੀ ਸਰਦੀ ਪੈ ਰਹੀ, ਠੰਡ ਪੈ ਨਹੀਂ ਰਹੀ, ਉਹ ਮੀਂਹ ਪੈ ਨਹੀਂ ਰਿਹਾ ਤੇ ਸੁੱਕੀ ਠੰਡ ਜੀ ਪੈ ਰਹੀ ਹੈ। ਮੀਂਹ ਪਤਾ ਨਹੀਂ, ਮੀਂਹ ਦਾ ਕੋਈ ਅਤਾ ਪਤਾ ਹੀ ਨਹੀਂ ਹੈਗਾ। ਤੇ ਅੱਜ ਛੋਟੇ ਸਾਹਿਬਜ਼ਾਦਿਆਂ ਦਾ ਵੀ ਅੱਜ ਦਿਨ, ਅੱਜ ਦੇ ਦਿਨ ਮੇਰੇ ਖਿਆਲ ਨਾਲ ਸ਼ਹੀਦ ਹੋਏ ਸੀ, ਹੈਂ ਸੰਸਕਾਰ ਕੀਤਾ ਸੀ, ਸੌਰੀ, ਅਠਾਈ ਤਰੀਕ ਹੈ ਨਾ, ਹਾਂ।
ਸੰਸਕਾਰ ਕੀਤਾ ਸੀ। ਹੂੰ।
ਤੇ ਕੱਲ੍ਹ ਦੇ ਦਿਨ ਸ਼ਹੀਦ ਹੋਏ ਸੀ ਤੇ ਅੱਜ ਸੰਸਕਾਰ ਕੀਤਾ ਸੀਗਾ। ਤੇ ਉਹ ਫਿਰ ਅੱਜ ਥੋੜ੍ਹਾ ਜਿਹਾ ਪ੍ਰੋਗਰਾਮ ਵੀ ਸੀ ਗੁਰਦੁਆਰਾ ਸਾਹਿਬ ਸਾਡੇ। ਤੇ ਬੜੇ ਅਫਸੋਸ ਵਾਲੀ ਗੱਲ ਹੁੰਦੀ ਹੈ ਜਦੋਂ ਉਹਨਾਂ ਦੀ ਗੱਲ ਵੀ ਮੂੰਹੋਂ ਨਿਕਲਦੀ ਨਾ ਤੇ ਅੰਦਰ ਭਰ ਜਾਂਦਾ, ਕਿਉਂਕਿ ਉਹਨਾਂ ਦਾ ਦੇਣਾ ਅਸੀਂ ਦੇ ਨਹੀਂ ਸਕਦੇ ਸਾਰੀ ਉਮਰ। ਸਭ ਮੈਂ ਕਹਿੰਦਾ ਸੱਤ ਜਨਮ ਲੈ ਕੇ ਵੀ ਨਹੀਂ ਦੇ ਸਕਦੇ ਹੈਗੇ ਨਾ, ਕਰੋੜਾਂ ਜਨਮ ਲੈ ਲਈਏ ਤਾਂ ਵੀ ਨਹੀਂ ਦੇ ਸਕਦੇ, ਕਿਉਂਕਿ ਜੋ ਉਹਨਾਂ ਨੇ ਸਾਡੇ ਲਈ ਕੀਤਾ ਅਸੀਂ ਕਦੀ ਨਹੀਂ ਉਹਦਾ ਚੁਕਾ ਨਹੀਂ ਸਕਦੇ ਅਹਿਸਾਨ, ਹੈ ਨਾ। ਤੇ ਚਲੋ ਬਾਕੀ ਉਹਨਾਂ ਨੂੰ ਯਾਦ ਤੇ ਕਰਦੇ ਹੀ ਰਹੀਦਾ ਹਰ ਟਾਈਮ, ਗੱਲਾਂ ਬਾਤਾਂ ਹਰ ਟਾਈਮ ਉਹਨਾਂ ਦੇ ਉਹਨਾਂ ਨੂੰ ਯਾਦ ਕਰਦੇ ਹੀ ਰਹੀਦਾ। ਤੇ ਅੱਜ ਮੈਂ ਸੋਚਿਆ ਜੀ ਨੰਨੂ ਨੂੰ ਨਾ ਕਵਾਂਗਾ ਰੀਲ ਬਣਾਵੇ, ਹੈ ਨਾ, ਇੱਕ ਰੀਲ ਬਣਾਈਏ ਇੱਕ ਨਾ ਬਾਬਿਆਂ ਦੇ ਆਪਣਿਆਂ ਦੇ, ਤੇ ਰੀਲ ਬਣਾਵਾਂਗੇ ਨੰਨੂ ਦੇ ਨਾਲ ਮਿਲ ਕੇ ਨਾ।
ਹੋਰ।
ਨੰਨੂ ਆਈ, ਨੰਨੂ ਗਈ ਹੋਈ ਹੈ ਉੱਥੇ ਕਾਕੇ ਨੂੰ ਲੈਣ ਵਾਸਤੇ, ਤੇ ਉਹ ਬਸ ਹੁਣ ਆ ਹੀ ਰਹੇ ਨੇ ਪੰਜ ਦਸ ਮਿੰਟ ਦੇ ਵਿੱਚ। ਲਓ ਜੀ ਕਾਕੇ ਸਾਡੇ ਆ ਚੁੱਕੇ ਨੇ। ਹਾਂਜੀ,
ਅਮਰੇ ਰੋੜੀਆਂ ਚੱਕੀ ਜਰਾ ਪੰਜ ਕ।
ਰੋੜੀਆਂ ਚੱਕਾਂ?
ਆਹੋ।
ਚਲੋ ਜੀ ਆਓ ਜੀ, welcome back. ਸਾਡਾ ਸ਼ੁਕੜੂ ਬੁਗੜੂ। ਚਲੋ ਚਲੋ ਚਲੋ, ਵੀਰੇ ਨੂੰ ਨਾਲ ਲੈ ਕੇ ਆਈਏ। ਹਾਂਜੀ ਚਲੋ ਜੀ ਚਲੋ। ਹਾਂਜੀ, ਤੇ ਹੁਣ ਮੈਂ ਤੁਹਾਨੂੰ ਕਿਹਾ ਸੀਗਾ ਵੀ ਆਪਾਂ ਤੁਹਾਡੇ ਨਾਲ ਰੈਸਪੀ ਸ਼ੇਅਰ ਕਰਾਂਗੇ ਥੋੜੀ ਜੀ, ਤੇ ਉਹ ਰੈਸਪੀ ਮੈਂ ਬਣਾ ਰਿਹਾ ਤੇ ਮੈਂ ਸੋਚਿਆ ਵੀ ਬਣਾਉਂਦੇ ਬਣਾਉਂਦੇ ਤੁਹਾਡੇ ਨਾਲ ਸ਼ੇਅਰ ਕਰਾਂ। ਤੇ ਆਹ ਦੇਖੋ ਇਹ ਚੀਜ਼ ਹੈ, ਤੇ ਇਹਦੇ 'ਚ ਹੁਣ ਮੈਂ ਕੀ ਕੀ ਪਾ ਚੁੱਕਾ ਤੁਹਾਨੂੰ ਮੈਂ ਦੱਸ ਦਿੰਦਾ। ਇਹਦੇ 'ਚ ਹੁਣ ਛੋਲੇ ਉਬਾਲ ਕੇ ਪਹਿਲਾਂ ਰਾਤੀ ਭਿਓ ਕੇ ਰੱਖੇ ਸੀ, ਪਹਿਲਾਂ ਭਿਓ ਕੇ ਰੱਖੇ ਸੀ, ਫਿਰ ਇਹਨੂੰ ਸਵੇਰੇ ਉਬਾਲਿਆ ਚੰਗੀ ਤਰ੍ਹਾਂ, ਉਬਾਲ ਕੇ ਤੇ ਫਿਰ ਵਿੱਚ ਪਿਆਜ਼, ਟਮਾਟਰ, ਹਰੀ ਮਿਰਚ ਤੇ ਇਹ ਪਨੀਰ ਪਾ ਲਿਆ। ਤੇ ਬਾਕੀ ਹੁਣ ਇਹਦੇ 'ਚ ਮਸਾਲਾ, ਜੇ ਗਰਮ ਮਸਾਲਾ ਹੈਗਾ ਉਹ ਪਾ ਲਾਂਗੇ, ਚਾਟ ਮਸਾਲਾ ਤੇ ਨਮਕ, ਬਸ ਉਹ ਚੀਜ਼ਾਂ ਪਾ ਕੇ ਤੇ ਆਪਾਂ ਇਹਨੂੰ ਬਣਾ ਕੇ ਤੇ ਖਾ ਲੈਣਾ। ਇਹ ਬਹੁਤ ਘੈਂਟ ਹੈਲਦੀ ਚੀਜ਼ ਹੈ। ਨੰਨੂ ਸਾਡੀ ਵੀ ਖਾਏਗੀ, ਨਹੀਂ ਖਾਏਗੀ ਮਿਰਚਾਂ ਨੇ ਉਹ ਕੋਈ ਗੱਲ ਨਹੀਂ, ਬਣਾ ਕੇ ਦੇਣਾ, ਬਣਾ ਕੇ ਦੇਣਾ, ਬਣਾ ਕੇ ਦੇਣਾ। ਦੇਖੋ ਇਹਨੂੰ ਇੰਨੀ ਹੋ ਗਿਆ ਵੀ ਕਰਕੇ ਦੇਤਾ, ਆਪ ਬਣਾ ਰਹੇ ਨੇ ਤੇ ਮੈਨੂੰ ਕੁਝ ਬਣਾ ਕੇ ਦਿੱਤਾ। ਬਣਾ ਕੇ ਪੇਸਟਰੀ ਲਿਆ ਕੇ ਦਿੱਤੀ ਹੈ ਨਾ, ਪੇਸਟਰੀ ਮਨੀ ਇੱਥੇ ਉਹ ਲੈਣ ਗਿਆ ਸਮਾਨ। ਹਾਂਜੀ, ਤੇ ਇੱਕ ਤੇ ਗੱਲ ਨਹੀਂ ਸਮਝ ਆਉਂਦੀ ਬਈ ਜੇ ਜੈਕਟ ਪਾ ਲਓ ਤੇ ਗਰਮੀ ਲੱਗਣ ਲੱਗ ਜਾਂਦੀ ਧੁੱਪ 'ਚ, ਤੇ ਜੇ ਲਾਹ ਦੋ ਤੇ ਠੰਡ ਲੱਗਣ ਲੱਗ ਜਾਂਦੀ ਹੈ। ਪਤਾ ਨਹੀਂ ਸਮਝ ਆ ਰਹੀ ਹੈ ਕਿ ਇਹਦਾ ਮੈਨੂੰ ਲੱਗਦਾ ਮੌਸਮ ਉਹ ਉੱਦਾਂ ਦਾ ਹੋਇਆ ਹੀ ਨਹੀਂ ਐਤਕੀ, ਧੁੱਪ ਹੀ ਚੜੀ ਰਹੀ, ਵਧੀਆ ਮੌਸਮ ਆ ਯਾਨੀ ਕਿ, ਪਰ ਪਰ ਜੈਕਟਾਂ ਦਾ ਔਖਾ ਹੋ ਜਾਂਦਾ ਧੁੱਪ ਦੇ ਵਿੱਚ, ਹੈ ਨਾ। ਉੱਦਾਂ ਦਾ ਮੌਸਮ ਬਹੁਤ ਘੈਂਟ ਆ। ਤੇ ਹੁਣ ਮੈਂ ਜਾ ਰਿਹਾ ਕਾਕੇ ਦਾ ਨਾ ਉਹ ਲੈ ਕੇ ਆਣਾ ਫੀਡਰ, ਫੂਡ ਫੀਡਰ ਨਹੀਂ ਹੁੰਦਾ ਜਿਹੜਾ ਜਿਹਦੇ 'ਚ ਕੁਝ ਸੇਬ ਕੇਲੇ ਆਪਾਂ ਪਾ ਕੇ ਦੇ ਦਿੰਦੇ ਆ, ਉਹ ਹੁਣ ਲੈ ਕੇ ਆ ਰਹੇ ਆ। ਤੇ ਉਹ ਇਹਨੂੰ ਯਾਨੀ ਕਿ ਆਪਾਂ ਫੂਡ ਦੇਣਾ ਸ਼ੁਰੂ ਕਰਨਾ। ਡਾਕਟਰ ਨੇ ਕਿਹਾ ਵੀ ਹੁਣ ਛੇ ਮੰਥ ਦਾ ਹੋ ਗਿਆ ਤੇ ਇਹਨੂੰ ਖਾਣਾ ਖੁਣਾ ਦੇਣਾ ਥੋੜਾ ਥੋੜਾ, ਦਲੀਆ ਜੋ ਵੀ ਲਟਰਮ ਪਟਰਮ ਜਿਹਾ ਉਹ ਦੇਣਾ ਸ਼ੁਰੂ ਕਰੋ।
ਗਿੱਲੇ ਕੱਪੜੇ ਪਾ ਲਏ ਨੇ ਥੱਲੇ ਇਨਰ ਸ਼ਿਨਰ ਦੋਹਰੇ ਕੱਪੜੇ ਪਾ ਲੈਣੇ ਸੀ। ਸਵੈਟਰ ਪਾ ਕੇ ਰੱਖ।
ਤੇ ਹੁਣ ਆਪਾਂ ਇਹਨੂੰ ਖਾਣਾ ਥੋੜਾ ਜਿਹਾ ਨਾ ਉਹ ਬਣਾ ਕੇ, ਪਿਊਰੀ ਜੀ ਬਣਾ ਕੇ ਉਹਦੀ, ਤੇ ਮਿਕਸਚਰ ਜਿਹਾ ਬਣਾ ਕੇ, ਹਨਾ, ਤੇ ਗ੍ਰੇਵੀ ਜੀ ਬਣਾ ਕੇ ਉਹ ਯਾਨੀ ਕਿ ਹੁਣ ਆਪਾਂ ਇਹਨੂੰ ਦਿਆ ਕਰਨੀ ਕਾਕੇ ਨਾ।
ਪਾ ਲੈਣੀ ਸੀ। ਖਾਂਦੀ ਸੀ ਮੈਂ। ਦੇਣੀ ਨੀ। ਓਏ ਹੋਏ
ਭਰਾਵਾ ਫਸਾ ਨਾ ਦੇਈ, ਰਹਿਣ ਦੇ, ਮੈਂ ਲੈ ਕੇ ਆਨਾ, ਤੂੰ ਰਹਿਣ ਦੇ।
ਲੈ ਕੇ ਆਓ।
ਮਿੰਟ ਬਾਅਦ ਖਾਊ ਖਾਊ ਕਰਨ ਲੱਗ ਜਾਂਦਾ।
ਨਹੀਂ ਕੱਪੜੇ ਬਣਾ।
ਹਾਏ ਹਾਏ ਹਾਏ। ਫੀਡਰ ਤਾਂ ਮਿਲਿਆ ਨਹੀਂ ਕਿਉਂਕਿ ਅੱਜ ਹੈਗਾ ਸੰਡੇ ਤੇ ਅੱਜ ਬੰਦ ਨੇ Medical ਜੇ, ਪਤਾ ਨਹੀਂ ਕਿਸੇ ਨੇ ਕੁਝ ਤੜਕਾ ਤੁੜਕਾ ਲਾਇਆ ਉਹ ਸੜਿਆ ਹੈ। Medical ਬੰਦ ਨੇ ਤਾਂ ਕਰਕੇ ਕੁਝ ਮਿਲਿਆ ਨਹੀਂ। ਤੇ ਹੁਣ ਦੇਖਦੇ ਹਾਂ ਕੱਲ ਨੂੰ, ਮਤਲਬ ਆਉਂਦੇ ਹੋਏ ਮੈਂ ਲੈ ਆਉਂਗਾ, ਹਨਾ।
ਹੂੰ।
Medical ਹੀ ਬੰਦ ਨੇ ਸਾਰੇ, ਸੰਡੇ ਨੂੰ ਦੋ ਵਜੇ ਤੋਂ ਬਾਅਦ Medical ਜਿੰਨੇ ਵੀ ਆ ਬੰਦ ਹੋ ਜਾਂਦੇ ਨੇ। ਤੇ ਫਿਲਹਾਲ ਹੁਣ ਚਾਹ ਬਣ ਰਹੀ ਹੈ, ਉਹ ਇਸ ਕਰਕੇ ਕਿਉਂਕਿ ਅੰਕਲ ਆਏ ਨੇ, ਆਪਾਂ ਇਨਵਰਟਰ ਸੈੱਟ ਕਰਨ ਲੱਗੇ ਆ।
ਡੈਡੀ ਮੰਮੀ ਨੇ। ਹੂੰ।
ਤੇ ਇਨਵਰਟਰ ਦਾ ਇੱਕ ਤਾਂ ਆਹ ਟੁੱਟ ਗਿਆ ਸੀਗਾ, ਆਹ ਜਿਹੜਾ ਸਟੈਂਡ ਹੁੰਦਾ, ਇਹ ਸਟੈਂਡ ਟੁੱਟ ਗਿਆ, ਨਵਾਂ ਲੈ ਕੇ ਆਂਦਾ।
ਆਇਓ ਅੰਕਲ।
ਤੇ ਬਾਕੀ ਇਨਵਰਟਰ ਆਪਾਂ ਕਮਰੇ ਦੇ ਵਿੱਚੋਂ ਨਾ ਚਕਵਾ ਕੇ, ਆਹ ਕਮਰੇ ਚੋਂ ਆਹ ਇੱਥੋਂ ਚਕਾ ਕੇ ਤੇ ਇਹਨੂੰ ਆਪਾਂ ਉੱਪਰ ਲਾ ਦੇਣਾ। ਤੇ ਬਲੋਅਰ ਚੱਲਦਾ ਪਿਆ।
ਹਾਂਜੀ, ਗੁੱਲੀਆਂ ਗੁੱਲੀਆਂ ਜੀ ਮੇਰੇ ਸੋਹਣੀਆਂ ਜੀ ਗੁੱਲੀਆਂ ਜੀ ਸੋਹਣੀਆਂ।
ਇਹ ਸਾਰਾ ਦੇਖੋ ਟੁੱਟ ਗਿਆ ਜੀ ਥੱਲਿਓਂ, ਇੱਥੋਂ ਚੱਪ ਚੱਪ ਕਰਨ ਲੱਗੀ ਯਾਰ ਲਾਈਟ ਨਾ। ਇੱਥੇ ਲੱਗੇਗਾ ਇਨਵਰਟਰ ਆਹ ਵਾਲੀ ਸਾਈਡ। ਓਏ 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 ਓਏ, ਇੱਥੇ ਲਗਵਾਉਣਾ ਡੈਡੀ ਢੋਲ ਦੇ ਪਿੱਛੇ।
ਹਾਂ, ਇੱਥੇ ਲੱਗਣਾ।
ਇਹ ਚੱਕ ਕੇ ਇੱਥੇ ਰੱਖਦੇ ਆ, ਇੱਥੇ ਚੱਕੋ। ਥੱਲੇ ਜਗ੍ਹਾ ਘੇਰਦੀ ਸੀਗੀ ਤਾਂ ਕਰਕੇ ਫਿਰ ਜਗ੍ਹਾ ਬਣਾਉਣ ਦੇ ਖਾਤਰ ਇੱਥੇ ਕਰਵਾ ਰਹੇ ਆ। ਵਧੀਆ।
ਉਹ ਆੜੀ ਦਾ ਕੱਟਣੀ ਹੈ ਪੂਰਾ ਮਿਲ ਗਿਆ। ਹਾਂਜੀ।
ਆਹ ਕਦੇ ਵੈਸੇ ਅੱਛਾ ਬਟਨਾਂ ਵਾਸਤੇ
ਇਹ ਬਟਨ ਨਹੀਂ, ਇਹ ਤਾਰ ਬੱਤੀ।
ਗਿਆ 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 ਗਿਆ।
ਹਾਂਜੀ, ਤੇ ਹੁਣ ਆਪਾਂ ਇੱਕ ਨਿਊ ਚੈਨਲ, ਮਤਲਬ ਨਿਊ ਚੈਨਲ ਤਾਂ ਨਹੀਂ, ਚੈਨਲ ਤਾਂ ਓਲਡ ਹੀ ਹੋਏਗਾ, ਬਸ ਉਹਦਾ ਮੈਂ ਨਾਮ ਚੇਂਜ ਕਰ ਦਾਂਗਾ। ਮੇਰਾ ਸ਼ੋਰਟਸ ਵਾਲਾ ਇੱਕ ਚੈਨਲ ਸੀਗਾ Manmoji vlogger shorts, maybe ਉਹਦਾ ਮੈਂ ਨਾਮ ਚੇਂਜ ਕਰ ਦੇਵਾਂ। ਤੇ ਉਹਦੇ ਤੇ ਆਪਾਂ ਹੁਣ ਕੀ ਆ, ਸੋਹਣੇ ਸੋਹਣੇ ਪ੍ਰੋਡਕਟ ਪਾਇਆ ਕਰਨੇ ਨੇ ਤੇ ਉਹ ਤੁਹਾਡੇ ਨਾਲ ਆਪਾਂ ਸ਼ੇਅਰ ਕਰਿਆ ਕਰਾਂਗੇ, ਉਹਨਾਂ ਦੇ ਰਿਵਿਊ ਕਰਿਆ ਕਰਾਂਗੇ। ਬੇਸਿਕਲੀ ਕੋਈ ਵੀ ਨਵਾਂ ਪ੍ਰੋਡਕਟ ਆਏਗਾ ਹੈ ਨਾ, ਤੇ ਉਹਦਾ ਆਪਾਂ ਤੁਹਾਡੇ ਨਾਲ ਰਿਵਿਊ ਕਰਿਆ ਕਰਾਂਗੇ ਸ਼ੇਅਰ, ਠੀਕ ਹੈ ਜੀ। ਤੇ ਉਹਨੂੰ ਤੁਸੀਂ ਲਾਈਕ ਤੇ ਸਬਸਕ੍ਰਾਈਬ ਜੋ ਵੀ ਹੁੰਦਾ ਸਾਰਾ ਕੁਝ ਕਰ ਦਿਓ, ਠੀਕ ਹੈ ਨਾ, ਸ਼ੇਅਰ ਕਰ ਦਿਆ ਕਰਿਓ ਵੀਡੀਓ ਨੂੰ ਫਸਟ ਆਫ ਆਲ, ਤੇ ਸਬਸਕ੍ਰਾਈਬ ਕਰ ਲਿਓ ਚੈਨਲ ਨੂੰ Manmojivlogger ਜਿਹੜਾ ਆਪਾਂ ਚੈਨਲ ਉਹਦਾ ਮੈਂ ਨਾਮ ਤੁਹਾਨੂੰ ਦੱਸ ਦਾਂਗਾ, ਆ ਵੀਡੀਓ ਦੇ ਥੱਲੇ ਪਾ ਦਾਂਗਾ ਕੀ ਕੀ ਨਾਮ ਮੈਂ ਰੱਖਿਆ, ਤੇ ਤੁਸੀਂ ਪਲੀਜ਼ ਉਹਨੂੰ ਸਬਸਕ੍ਰਾਈਬ ਕਰ ਲਿਓ ਤੇ ਉਸ ਤੋਂ ਬਾਅਦ ਉਹਨੂੰ ਵੀਡੀਓ ਨੂੰ ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ, ਠੀਕ ਹੈ ਜੀ, ਤਾਂ ਕਿ ਹੋਰ ਚੈਨਲ ਦੀ ਰੀਚ ਵੱਧ ਸਕੇ ਤੇ ਸੋਹਣੇ ਸੋਹਣੇ ਪ੍ਰੋਡਕਟ ਆਪਾਂ ਉਹਦੇ ਤੇ ਪਾਇਆ ਕਰਾਂਗੇ, ਠੀਕ ਹੈ ਜੀ। ਤੇ ਬਾਕੀ ਆਪਾਂ ਹੁਣ ਸ਼ਾਮ ਹੋ ਚੁੱਕੀ ਹੈ, ਤੁਹਾਨੂੰ ਪਤਾ ਵੀ ਇਨਵਰਟਰ ਦਾ ਕੰਮ ਹੋ ਰਿਹਾ ਸੀਗਾ। ਤੇ ਇੱਕ ਪ੍ਰੋਬਲਮ ਹੈ ਹੁਣ ਸਾਡੇ ਕਮਰੇ ਦੇ ਵਿੱਚ, ਆ ਜਿਹੜਾ ਬਲਬ ਹੈ ਨਾ, ਇਹ ਹੈਗਾ ਵਿਦਆਊਟ ਇਨਵਰਟਰ, ਇਨਵਰਟਰ ਤੇ ਨਹੀਂ ਹੈਗਾ, ਤੇ ਤਾਂ ਕਰਕੇ ਇਹਨੂੰ ਆਪਾਂ ਇਨਵਰਟਰ ਤੇ ਕਰਵਾਉਣਾ, ਕਿਉਂਕਿ ਲਾਈਟ ਚਲੀ ਜਾਂਦੀ ਹੈ ਤੇ ਇਹ ਬੁੱਝ ਜਾਂਦਾ। ਹੁਣ ਇਹਨੂੰ ਆਪਾਂ ਇਨਵਰਟਰ ਤੇ ਕਰਵਾ ਲਾਂਗੇ ਅੱਜ ਅੰਕਲ ਕੋਲੋਂ, ਠੀਕ ਹੈ ਜੀ। ਤੇ ਇੱਧਰ ਮਨਪ੍ਰੀਤ ਜੀ ਪੜ੍ਹਾਈਆਂ ਕਰ ਰਹੇ ਨੇ ਹੈੱਡਫੋਨ ਲਾ ਕੇ, ਤੇ ਕਾਕਾ ਜੀ ਸਾਡੇ ਸੁੱਤੇ ਪਏ ਨੇ। ਹੈਲੋ, ਪੜ੍ਹ ਲਓ ਪੜ੍ਹ ਲਓ। ਓਏ ਪੜ੍ਹਦੀ ਪਈ ਹੈ? Are you sure?
ਅਜੇ ਮੈਂ ਸਰਚ ਕਰਨ ਲੱਗੀ ਆ ਬਸ ਵੀਡੀਓ ਬਣਾਈ ਵਾਲੇ।
ਹੱਦ ਹੋ ਗਈ, ਦੇਖਿਓ ਇੱਕ ਤਾਂ ਨਾ ਇਹਨੇ ਦਿਮਾਗ ਖਰਾਬ ਕਰਤਾ ਹੈ ਵੇਖ ਵੇਖ ਕੇ ਨਾਟਕ ਸੜੇ ਪੁੱਜੇ। ਦੁਨੀਆ ਕਦੋਂ ਦੀ ਚੰਨ ਤੱਕ ਪਹੁੰਚ ਚੁੱਕੀ ਹੈ, ਸੱਸ ਬਹੂ ਦੇ ਕਨਸੈਪਟ ਤੋਂ ਕਿੱਥੇ ਪਹੁੰਚ ਚੁੱਕੀ ਹੈ ਦੁਨੀਆ, ਹੈ ਨਾ? ਤੇ ਇਹ ਹਲੇ ਵੀ ਸੱਸ ਬਹੂ ਉਹੀ ਡਰਾਮਾ, ਰੋਣਾ ਧੋਣਾ ਨਾਟਕਾਂ ਦੇ ਵਿੱਚ, ਸੀਰੀਅਲਾਂ ਦੇ ਵਿੱਚ ਗੰਦ ਮੰਦ ਜਿਹਾ ਉਹਦੇ 'ਚ ਹੀ ਫਸੀ ਹੋਈ ਆ। ਮੈਂ ਜਦੋਂ ਇਹਨੂੰ ਮੈਂ ਇੰਨਾ ਟੋਕਦਾ ਵੀ ਤੂੰ ਉਹ ਨਾ ਦੇਖਿਆ ਕਰ, ਪਲੀਜ਼ ਪੜ੍ਹ ਲਿਆ ਕਰ, ਉਹੀ ਟਾਈਮ ਆਪਣਾ ਪੜ੍ਹਾਈ ਤੇ ਲਾ ਲਿਆ ਕਰ, ਹੈ ਨਾ, ਜਿੰਨਾ ਟਾਈਮ ਤੂੰ ਉਹ ਇੰਨਾ ਕੁਛ ਫਾਲਤੂ ਦਾ ਦੇਖਦੀ ਹੈ ਨਾ।
ਨਹੀਂ, ਮੈਂ ਪੜ੍ਹਨ ਹੀ ਲੱਗੀ ਆ।
ਤੇ ਮੇਰੀ ਕੋਈ ਗੱਲ ਨਹੀਂ ਮੰਨਦੀ। ਹੁਣ ਵੀ ਦੇਖ ਲਓ, ਮੈਨੂੰ ਲੱਗਿਆ ਪੜ੍ਹਦੀ ਪਈ ਹੈ, ਪਰ ਹੈੱਡਫੋਨ ਲਾ ਕੇ ਉਹ ਨਾਟਕਾਂ ਦੇ ਜਿਹੜੇ ਸ਼ਾਰਟਸ ਨਹੀਂ ਆਉਂਦੇ ਹੁੰਦੇ ਇੰਸਟਾਗ੍ਰਾਮ ਤੇ ਜਾਂ YouTube ਤੇ, ਬਸ ਉਹ ਚੱਲਣ ਦੇ, ਉਹੀ ਦੇਖਦੀ ਹੁੰਦੀ ਹੈ।
ਮੈਂ ਪੜ੍ਹ ਹੀ ਰਹੀ ਆ, ਵੇਖ ਮੈਂ ਸਰਚ ਕਰਨ ਲੱਗੀ।
ਕੋਈ ਕੋਈ ਬੰਦਾ ਕੁਛ ਕ੍ਰੀਏਟੀਵਿਟੀ ਕਰ ਲਵੇ ਕੁਛ, ਜੇ ਟਾਈਮ ਵੇਸਟ ਕਰਨਾ ਹੀ ਹੈ, ਠੀਕ ਹੈ, ਜੇ ਕੁਛ ਇਹਦੇ ਤੇ ਹੀ ਲਗਾ ਲੈ, ਫਿਰ ਕੁਛ ਕ੍ਰੀਏਟ ਕਰ ਲੈ, ਵੀਡੀਓ ਬਣਾ ਲੈ, ਕੁਛ ਇੱਦਾਂ ਦਾ ਕੁਛ ਪੜ੍ਹਾਈ ਦੇ ਰਿਲੇਟਡ, ਹੈ ਨਾ, ਤੁਹਾਡੇ ਵੀ ਕੰਮ ਆ ਜਾਏ, ਅਗਲਿਆਂ ਦੇ ਵੀ ਕੰਮ ਆ ਜਾਏ, ਸੁਣਨ ਵਾਲਿਆਂ ਦੇ। ਹੈਂ, ਆਹ ਦੇਖ ਲਓ, ਇੱਧਰੋਂ ਕੰਨ 'ਚ ਪਾਇਆ, ਇੱਧਰੋਂ ਕੱਢਤਾ, ਬਸ ਆਹੀ ਕੰਮ ਹੈ, ਹੈੱਡਫੋਨ ਲਾ ਕੇ ਟਾਈਮ ਵੇਸਟ ਕਰਨਾ ਬਸ ਫਾਲਤੂ ਦਾ।
ਦੇਖ ਲਓ, ਦੇਖ ਲਓ, ਪੜ੍ਹਨ ਹੀ ਲੱਗੀ ਆ ਮੈਂ। ਪੜ੍ਹਨ ਹੀ ਲੱਗੀ ਆ ਯਾਰ, ਕੀ ਹੈ।
ਪੜ੍ਹ ਲਿਆ ਕਰੋ ਯਾਰ ਪਲੀਜ਼, ਆਹ ਫਾਲਤੂ ਟਾਈਮ ਨਾ ਵੇਸਟ ਕਰਿਆ ਕਰ ਯਾਰ, ਨਾਲੇ ਪੈਸੇ ਵੇਸਟ ਹੋ ਰਹੇ, ਨਾਲੇ ਟਾਈਮ ਵੇਸਟ ਹੋ ਰਿਹਾ, ਠੀਕ ਹੈ।
ਨਹੀਂ ਨਹੀਂ, ਹੁਣ ਮੈਂ ਪੜਾਂਗੀ ਪੱਕਾ।
ਹਾਂ ਪਲੀਜ਼ ਪਲੀਜ਼ ਪੜ੍ਹਾਈ ਕਰਿਆ ਕਰੋ ਆਪਣੀ। ਆਹੋ ਸਮਝਾਇਆ ਕਰੋ ਕਮੈਂਟਾਂ ਦੇ ਵਿੱਚ, ਇਹਨੂੰ ਕੱਢੋ ਗਾਲਾਂ ਦੋ ਚਾਰ।
ਮਤਲਬ ਐਦਾਂ ਦੀਆਂ ਗਾਲਾਂ ਨਹੀਂ, ਮਤਲਬ ਨਾਰਮਲੀ ਇਹਨੂੰ ਥੋੜੀ ਡਾਂਟ ਲਾਓ ਸਾਰੇ ਜਣੇ, ਡਾਂਟ ਕਰ ਇਹਨੂੰ, ਡਾਂਟੋ ਥੋੜਾ ਜਿਹਾ, ਝਿੜਕਾਂ ਝੁੜਕਾਂ ਮਾਰੋ ਇਹਨੂੰ Punjabi 'ਚ।
ਕੋਈ ਗੱਲ ਨਹੀਂ, ਮੈਨੂੰ ਬੁਰਾ ਨਹੀਂ ਲੱਗਦਾ ਕਿਸੇ ਦੀ ਡਾਂਟ ਦਾ, ਖਾਸ ਕਰਕੇ ਜਦੋਂ ਕੋਈ ਪੜ੍ਹਾਈ ਲਈ ਕਹਿੰਦਾ।
ਆਹੋ, ਹਾਂ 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 ਹਾਂ, ਚਲੋ ਕੋਈ ਗੱਲ ਨਹੀਂ, ਮੈਂ ਕਹਿੰਦਾ ਨਾ ਹੁਣ ਪੜ੍ਹਾਈ ਕਰ ਲੈ ਪਲੀਜ਼।
ਹਮ।
ਹਾਂਜੀ, ਹੁਣ ਸਵੇਰ ਤੋਂ ਦੁਪਹਿਰ ਤੇ ਦੁਪਹਿਰ ਤੋਂ ਸ਼ਾਮ ਤੇ ਸ਼ਾਮ ਤੋਂ ਰਾਤ ਹੋ ਚੁੱਕੀ ਹੈ ਤੇ ਆਪਾਂ ਥੋੜੇ ਬਿਜ਼ੀ ਹੋ ਗਏ ਸੀ ਕਿਉਂਕਿ ਕਾਫੀ ਸਾਰੇ ਕੰਮ ਹੁੰਦੇ ਨੇ ਇਦਾਂ ਦੇ, ਹਨਾ। ਤੇ ਉਸ ਤੋਂ ਬਾਅਦ ਚਾਚਾ ਚਾਚੀ ਆ ਗਏ ਤੇ ਉਹ ਤੁਹਾਨੂੰ ਪਤਾ ਇਨਵਰਟਰ ਜਿਹਾ ਲਗਵਾਉਣ ਲੱਗੇ। ਉਸ ਤੋਂ ਬਾਅਦ ਕਾਫੀ ਬਿਜ਼ੀ ਹੋ ਗਏ ਤੇ ਹੁਣ ਸ਼ਾਮ ਹੋ ਗਈ ਹੈ। ਤੇ ਨੰਨੂ ਸਾਡੀ ਹੁਣ ਗੱਲ ਏਦਾਂ ਵੀ ਨੰਨੂ ਸਾਡੀ ਬਹੁਤ ਸਿਆਣੀ ਹੋ ਗਈ ਏ ਤੇ ਬਹੁਤ ਸਾਰੀਆਂ ਗੱਲਾਂ ਪਿਆਰੀਆਂ ਪਿਆਰੀਆਂ ਸੋਹਣੀਆਂ ਸੋਹਣੀਆਂ ਕਰਦੀ ਏ। ਤੇ ਬਸ ਇੱਕ ਇਹ 'ਚ ਮਾੜੀ ਗੱਲ ਏ, ਜਿਹੜਾ ਇਹ ਫੋਨ ਬਹੁਤ ਜ਼ਿਆਦਾ ਚਲਾਉਂਦੀ ਏ। ਬਟ ਫੋਨ ਤੋਂ ਇਹ ਚਲਾਉਂਦੀ ਤਾਂ ਹੈ, ਚਲਾਉਂਦੀ ਤਾਂ ਹੈ, ਬਟ ਫੋਨ ਤੋਂ ਸਿੱਖਦੀ ਵੀ ਬਹੁਤ ਕੁਛ ਹੈ। ਇਹਨੂੰ ਬਹੁਤ ਸਾਰੀਆਂ ਚੀਜ਼ਾਂ ਦੀ ਨੌਲੇਜ ਹੋ ਗਈ ਹੌਲੀ ਹੌਲੀ ਤੇ ਬਹੁਤ ਵਧੀਆ ਵਧੀਆ ਚੀਜ਼ਾਂ ਬੋਲ ਦਿੰਦੀ ਕਦੀ ਕਦੀ, ਇਹਨੂੰ ਖੁਦ ਨੂੰ ਨਹੀਂ ਪਤਾ ਲੱਗਦਾ, ਬਟ ਇਹ ਬਹੁਤ ਸੋਹਣਾ ਕਈ ਵਾਰੀ ਵਧੀਆ ਚੀਜ਼ਾਂ ਬੋਲ ਜਾਂਦੀ ਹੈ। ਤੇ ਉਹ ਮੈਨੂੰ ਜਦੋਂ ਇਹਨਾਂ ਮੈਂ ਗੱਲਬਾਤ ਕਰਦਾ ਫਿਰ ਮੈਨੂੰ ਅਹਿਸਾਸ ਹੁੰਦਾ ਵੀ ਇਹ ਕੁਛ ਕਾਫੀ ਕੁਛ ਸਿੱਖਦੀ ਵੀ ਹੈ ਫੋਨ ਤੋਂ। ਬਟ ਫੋਨ ਕੀ ਅੱਖਾਂ ਵੀ ਖਰਾਬ ਕਰਦਾ ਤੇ ਉਹਦੇ ਨਾਲ ਕੀ ਹੋਏਗਾ, ਐਡੇ ਐਡੇ ਲੈਂਸ ਲੱਗ ਜਾਣੇ, ਖੋਪੇ ਲੱਗ ਜਾਣਗੇ, ਫਿਰ ਦਿਖਣਾ ਘੱਟ ਹੋ ਜਾਏਗਾ, ਹੈ ਨਾ। ਛੋਟੀ ਉਮਰ ਦੇ ਵਿੱਚ ਹੀ ਫਿਰ ਤਕਲੀਫ ਵਧਣੀ ਸ਼ੁਰੂ ਹੋ ਜਾਂਦੀ ਅੱਖਾਂ ਦੀ। ਤੇ ਤਾਂ ਕਰਕੇ ਮੈਂ ਸਮਝਾਉਂਦਾ ਹੁੰਦਾ ਕਿ ਥੋੜ੍ਹਾ ਘੱਟ ਦੇਖਿਆ ਕਰ ਮੋਬਾਇਲ, ਬਹੁਤ ਜ਼ਿਆਦਾ ਦੇਖਦੀ ਹੈ। ਤੇ ਮੈਂ ਇਹਨੂੰ ਸਮਝਾਉਂਦਾ ਹੁੰਦਾ, ਠੀਕ ਹੈ। ਬਟ ਇਹ ਕਿ ਕਾਫੀ ਚੀਜ਼ਾਂ ਸਿੱਖਦੀ ਵੀ।
ਰੁਕੋ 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 ਰੁਕੋ, ਜ਼ਿਆਦਾ ਫੋਨ ਚਲਾ ਤਾਂ ਅੱਖਾਂ ਖਰਾਬ ਹੁੰਦੀਆਂ ਨੇ, ਹੈ ਨਾ?
ਹਾਂਜੀ ਹਾਂਜੀ ਹਾਂਜੀ।
ਮੈਂ ਮੈਂ ਸਿਰਫ ਇੱਕ ਹੀ ਫੋਨ ਚਲਾਉਂਦੀ ਹਾਂ।
ਓ ਮਾਈ ਗੋਡ, ਦੇਖਿਆ ਦੇਖਿਆ ਤਰੀਕਾ ਦੇਖ ਤੂੰ, ਉਹ ਟ੍ਰਿਕ ਦੇਖੀ ਤੂੰ, ਮਤਲਬ ਦੇਖਿਆ ਉਹਦਾ ਕੀ ਸੀਗਾ ਕਹਿਣ ਦਾ?
ਫੋਨਾਂ ਦਾ ਹੀ ਹੈ।
ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਦੇਖ ਤੂੰ ਜੋਕ ਮਾਰਿਆ ਉਹਨੇ ਬਹੁਤ ਤਕੜਾ।
ਤੁਹਾਨੂੰ।
ਮੈਂ ਇਹਨੂੰ ਕਿਹਾ ਬਹੁਤ ਜ਼ਿਆਦਾ ਫੋਨ ਚਲਾਨੀ, ਮਤਲਬ ਮੈਂ ਇਹਨੂੰ ਇਹ ਕਿਹਾ ਵੀ ਬਹੁਤ ਜ਼ਿਆਦਾ ਫੋਨ ਚਲਾਨੀ ਹੈ, ਤੇ ਮੈਨੂੰ ਕਹਿੰਦੀ ਰੁਕੋ ਰੁਕੋ ਰੁਕੋ, ਮੈਂ ਬਹੁਤ ਜ਼ਿਆਦਾ ਫੋਨ ਨਹੀਂ ਚਲਾਉਂਦੀ, ਮੈਂ ਇੱਕੋ ਹੀ ਫੋਨ ਚਲਾਨੀ ਆ।
ਨਹੀਂ ਨਹੀਂ, ਐਵੇਂ ਨਹੀਂ, ਐਵੇਂ ਨਹੀਂ, ਐਵੇਂ ਨਹੀਂ।
ਦੇਖੀ
ਅਹ, ਅੱਖਾਂ ਖਰਾਬ ਹੁੰਦੀਆਂ ਨੇ ਨਾ ਫੋਨ ਵੇਖਣ ਤੋਂ। ਮੈਂ ਸਿਰਫ ਇੱਕ ਹੀ ਫੋਨ ਚਲਾਉਂਦੀ ਹਾਂ।
ਜ਼ਿਆਦਾ ਫੋਨ ਵੇਖਣ ਅੱਖਾਂ ਖਰਾਬ ਹੁੰਦੀਆਂ ਨਾ, ਕਹਿੰਦੀ ਮੈਂ ਇੱਕ ਹੀ ਫੋਨ ਚਲਾਨੀ ਆ ਪਹਿਲਾਂ ਕਹਿੰਦੀ ਸੀ। ਇੰਨਾ ਸੋਹਣਾ ਫਨੀ ਜੋਕ ਮਾਰਿਆ ਨਾ ਇਹਨੇ ਟਿੱਡੇ ਜੇ ਨੇ। ਪਲੀਜ਼ ਨਾ ਚਲਾਇਆ ਕਰੋ ਇੰਨਾ।
ਪਰ ਮੈਨੂੰ ਗੁੱਸਾ ਬੜਾ ਆ ਰਿਹਾ ਹੈ।
ਇੰਨਾ ਸੋਹਣਾ ਲਾਈਵ ਲਾਈਵ ਅਸੀਂ ਲਾਈਵ ਦੇ ਵਿੱਚ ਕੋਈ ਆਇਆ ਨਹੀਂ ਜ਼ਿਆਦਾ ਤੇ ਮੈਂ ਡਿਲੀਟ ਕਰਤਾ ਲਾਈਵ। ਉਹਦੇ ਚ ਇੰਨੀਆਂ ਸੋਹਣੀਆਂ ਨੇ ਗੱਲਾਂ ਕੀਤੀਆਂ ਨਾ, ਬਹੁਤ ਘੈਂਟ ਘੈਂਟ, ਮਜ਼ਾ ਆ ਰਿਹਾ ਸੀਗਾ। ਬਟ ਯਾਰ ਕੋਈ ਲਾਈਵ ਆ ਜਾਂਦਾ ਨਾ ਤੇ ਬਹੁਤ ਮਜ਼ਾ ਆਉਣਾ ਸੀਗਾ ਅੱਜ।
ਹੂੰ।
ਬਹੁਤ ਸੋਹਣਾ ਬੈਠੀ, ਪਹਿਲੀ ਵਾਰੀ ਬੈਠੀ, ਫਸਟ ਟਾਈਮ ਫਸਟ ਟਾਈਮ ਲਾਈਵ 'ਚ ਬੈਠੀ ਹੈ ਤਾਂ ਬਹੁਤ ਵਧੀਆ, ਯਾਨੀ ਕਿ ਮੇਰੇ ਨਾਲ ਪਹਿਲੀ ਵਾਰੀ ਬੈਠੀ ਹੈ, ਕਾਫੀ ਟਾਈਮ ਬੈਠੀ ਰਹੀ, ਨਹੀਂ ਤੇ ਬੈਠਦੀ ਨਹੀਂ ਸੀ ਹੁੰਦੀ ਇਹ।
ਪੰਜਾਹ ਕੁ ਜਣੇ ਹੀ ਆ ਜਾਂਦੇ।
ਹੁਣ ਥੋੜੀ ਸਿਆਣੀ ਹੋ ਗਈ ਮੇਰੀ ਪੁੱਤਰੀ, ਸੋਹਣੀ ਜੀ, ਗੁਗਲੀ ਜੀ। ਪਰ ਕੋਈ ਆਇਆ ਨਹੀਂ, ਬੈਡ ਲੱਕ, ਕੋਈ ਗੱਲ ਨਹੀਂ, ਨੈਕਸਟ ਟਾਈਮ ਆਪਾਂ ਟਰਾਈ ਕਰਾਂਗੇ। ਹੁਣ ਡੇਲੀ ਟਰਾਈ, ਸ਼ਨੀਵਾਰ ਐਤਵਾਰ ਟਰਾਈ ਕਰਿਆ ਕਰਾਂਗੇ। ਥੋੜਾ ਥੋੜਾ ਟਾਈਮ ਹੈ ਨਾ, ਫਿਰ ਆਪਣੇ ਆਪ ਹੀ ਸ਼ੁ- ਸ਼ੁਰੂ ਹੋ ਜਾਏਗਾ ਇੰਪ੍ਰੈਸ਼ਨ ਜਾਣੇ, ਕਿਉਂਕਿ ਬਹੁਤ ਟਾਈਮ ਹੋ ਗਿਆ ਗਿਆ ਨਹੀਂ। ਗੂਗਲ ਨੇ, YouTube ਨੇ ਵੀ ਇੰਪ੍ਰੈਸ਼ਨ ਨਹੀਂ ਭੇਜੇ, ਗੁੱਸਾ ਹੋ ਗਿਆ YouTube ਆਪਣੇ ਤੋਂ ਕਿ ਤੁਸੀਂ ਲਾਈਵ ਨਹੀਂ ਆਉਂਦੇ। ਤੇ ਚਲੋ ਕੋਈ ਗੱਲ ਨਹੀਂ, ਐਨੀ how ਆਪਾਂ ਨੈਕਸਟ ਟਾਈਮ ਲਾਈਵ ਆਵਾਂਗੇ, ਠੀਕ ਹੈ? ਹਾਂਜੀ, ਬਹੁਤ ਸੋਹਣਾ ਮੇਰਾ ਪੁੱਤਰ, ਮੇਰਾ ਸਿਆਣਾ ਪੁੱਤਰ। ਬਸ ਪੜਿਆ ਕਰ ਮੇਰਾ ਬੱਚਾ, ਠੀਕ ਹੈ? ਹਾਂ, ਪੜਿਆ ਕਰ। ਤੂੰ ਸਿੱਖ ਤੇ ਬਹੁਤ ਕੁਛ ਰਹੀ ਹੈ, ਪਰ ਪੜਿਆ ਵੀ ਕਰ ਸੋਹਣਿਆ, ਠੀਕ ਹੈ? ਹਾਂਜੀ ਮੇਰਾ ਬੱਚਾ, ਚਲੋ ਜੀ।
ਪਾਪਾ, ਪਾਪਾ, ਜਾਂ ਫੋਨ ਚਲਾਉਣ ਤੋਂ ਅੱਖਾਂ ਖਰਾਬ ਹੁੰਦੀਆਂ ਨੇ ਨਾ, ਤੇ ਪੜ੍ਹਾਈ ਤੋਂ ਹੈ ਨਾ, ਪੜ੍ਹਾਈ ਤੋਂ ਪੈਨਸਲ ਟੁੱਟ ਜਾਂਦੀ, ਤੇ ਤਾਂ ਕਰਕੇ ਮੈਂ ਪੜ੍ਹਾਈ ਨਹੀਂ ਕਰਦੀ, ਮੈਂ ਫੋਨ ਚਲਾਉਂਦੀ।
ਇਹ ਤੇ ਬੈਡ ਜੋਕ ਸੀ, ਇਹ ਤੇ ਬੈਡ ਜੋਕ ਸੀ ਪੁੱਤਰ। ਕਾਕੇ, ਕਾਕੇ, ਬੈਡ ਜੋਕ ਸੀਗਾ, ਠੀਕ ਹੈ?
ਵਧੀਆ ਨਹੀਂ ਹੈਗਾ ਜੋਕ।
ਓਕੇ, ਤੇ ਬਾਕੀ ਇਸ ਵਲੌਗ ਨੂੰ ਆਪਾਂ ਇੱਥੇ ਐਂਡ ਕਰਦੇ ਹਾਂ। ਮਿਲਦੇ ਤੁਹਾਨੂੰ ਆਪਾਂ ਨੈਕਸਟ ਵਲੌਗ ਦੇ, ਉਦੋਂ ਤੱਕ ਲਈ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਕਰ ਦਿਓ ਸਬਸਕ੍ਰਾਈਬ, ਤੇ ਮਿਲਦੇ ਤੁਹਾਨੂੰ ਨੈਕਸਟ ਵਲੌਗ 'ਚ।
ਪਾਪਾ, ਮੈਨੂੰ ਕਿਹੜਾ ਐਵੇਂ ਮੈਂ ਕਰਾਂਗੀ।
ਆਪਣਾ ਖਿਆਲ ਰੱਖਿਓ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਸਾਰਾ ਕੁਝ ਕਰ ਦਿਓ। ਕਿ ਕਮੈਂਟ ਜ਼ਰੂਰ ਕਰਿਆ ਕਰੋ, ਕਹਿ ਦੇ ਕਮੈਂਟ ਜ਼ਰੂਰ ਕਰਿਆ ਕਰੋ।
ਹਾਂ ਹਾਂ ਹਾਂ, ਕਮੈਂਟ ਜ਼ਰੂਰ ਕਰਿਆ ਕਰੋ, ਲਾਈਕ ਵੀ ਕਰਿਆ ਕਰੋ, ਸਬਸਕ੍ਰਾਈਬ ਵੀ ਕਰਿਆ ਕਰੋ, ਪੱਤੀਆਂ ਮਾਰ ਕੇ ਲਾਈਕ ਕਰ ਦਿਆ ਕਰੋ।
<laughs>
ਜੀਵਨ ਰਹੋ ਸਾਰੇ, ਜੀਵਦੇ ਰਹੋ ਜੀ।
ਜੀਵਦੇ ਰਹੋ ਸਾਰੇ ਸਾਰੇ। ਚਲੋ ਆ ਆਸ਼ੀਰਵਾਦ ਦੇ ਰਹੀ ਹੈ। ਚਲੋ bye bye, Bye bye, ਸਤਿ ਸ਼੍ਰੀ
bye.
ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।
ਅਕਾਲ,
ਸਤਿ ਸ਼੍ਰੀ ਅਕਾਲ।
ਬਾਏ।